Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਮੈਂ ਇੰਨੇ ਦਿਨਾਂ ਬਾਅਦ ਫਿਰ ਸੇ ਵਲੌਗ ਬਣਾਉਣ ਲੱਗੀ ਹਾਂ। ਕੋਈ ਰੀਜ਼ਨ ਸੀਗਾ ਤਾਂ ਮੈਂ ਵਲੌਗ ਬਣਾਇਆ ਨਹੀਂ। ਦੂਜਾ ਇਹ, ਜਦੋਂ ਮੈਂ ਵਲੌਗ ਬਣਾਉਂਦੀ ਸੀ, ਕੁਝ ਲੋਕ ਸੀਗੇ, ਕੁਝ ਜਨਾਨੀਆਂ, ਕੁਝ ਬੰਦੇ ਸੀ ਜੋ ਮਤਲਬ ਮੇਰੀ ਵੀਡੀਓ ਚੱਕ ਚੱਕ ਕੇ ਗੰਦੇ ਗੰਦੇ ਰੋਸਟ ਕਰਨ ਲੱਗ ਗਏ ਸੀ, ਤਾਂ ਮੈਂ ਵਲੌਗ ਬਣਾਉਣੇ ਬੰਦ ਕਰਤੇ ਸੀ। ਤੇ ਗਾਇਸ, ਹੁਣ ਦੁਬਾਰਾ ਤੋਂ ਆਪਾਂ ਵਲੌਗ ਸਟਾਰਟ ਕਰਤੇ ਆ, ਤਾਂ ਆਪਾਂ ਫਟਾਫਟ ਵਲੌਗ ਬਣਾਉਂਦੇ ਆ। ਤੇ ਆ ਦੇਖੋ, ਅੱਜ ਕੱਪੜੇ ਧੋਤੇ ਸੀ ਮੈਂ, ਕੱਪੜੇ ਧੋ ਕੇ ਇੱਥੇ ਸਾਰਾ ਸੁਨਸਾਨ ਹੈਗਾ। ਕੱਲ੍ਹ ਦਸਹਿਰਾ ਸੀਗਾ, ਮੈਂ ਗਈ ਤਾਂ ਸੀ ਦਸਹਿਰੇ ਨੂੰ, ਪਰ ਉੱਥੇ ਇੰਨਾ ਟ੍ਰੈਫਿਕ ਲੱਗਿਆ ਹੋਇਆ ਸੀ ਬਹੁਤ ਜ਼ਿਆਦਾ, ਤਾਂ ਕਰਕੇ ਫਿਰ ਮੈਂ ਵਾਪਸ ਆ ਗਈ ਸੀ। ਗੇੜਾ ਗੂੜਾ ਕੱਢ ਕੇ ਮੈਂ ਮੇਲੇ ਦੇ ਅੰਦਰ ਨਹੀਂ ਗਈ। ਇੰਨੀ ਭੀੜ ਸੀ, ਇੰਨੀ ਭੀੜ ਸੀ, ਬਹੁਤ ਜ਼ਿਆਦਾ। हमारे कमरे में ताला लगा हुआ था, ये देखो, चाबी लेके जाते हैं, लॉक खोलेंगे फिर उस कमरे का ताला, फिर उसके बाद चाय चुय बनाएंगे। कल मैंने बनाए थे ब्रेड पकौड़े, ब्रेड रोल, प्याज के पकौड़े और भी पता नहीं क्या क्या बनाया था मैंने। इतने टेस्टी बने थे ना, बहुत ज़्यादा। हमारे जो साथ में रहते हैं, उन्होंने भी खाए थे, उनको भी बहुत पसंद आए थे। ਆ ਦੇਖੋ, ਕਮਰੇ 'ਚ ਆ ਗਿਆ। ਸਾਡੇ ਇਸ ਵਾਰੀ ਨਾ ਕਮਰੇ 'ਚ ਬਹੁਤ ਜ਼ਿਆਦਾ ਪਾਣੀ ਦੀ ਦਿੱਕਤ ਹੋਈ, ਪਤਾ ਹੈ ਕਿੱਦਾਂ? ਇਹ ਹਲੇ ਵੀ ਗਿੱਲਾ ਹੈ, ਹਾਲਾਂਕਿ ਪਾਣੀ ਰੁਕਿਆ ਨੂੰ ਮਹੀਨੇ ਤੋਂ ਉੱਪਰ ਹੋਣ ਵਾਲਾ ਹੈ, ਤੇ ਇਹ ਦੇਖੋ ਹਲੇ ਵੀ ਗਿੱਲੇ ਆ। ਆ ਇੱਥੋਂ ਟੁੱਟ ਗਈ ਹੈ ਸਾਡੀ ਦੀਵਾਰ। ਚਾਹ ਚੂਹ ਬਣਾਉਣ ਲੱਗੀ ਸੀ ਆਪਣੇ ਹਸਬੈਂਡ ਵਾਸਤੇ। ਉਹ ਕਹਿੰਦੇ ਚਾਹ ਬਣਾ ਦੇ ਮੈਨੂੰ, ਜਿਹੜੇ ਕੱਲ੍ਹ ਦੇ ਥੋੜ੍ਹੇ ਜਿਹੇ ਪਕੌੜੇ ਪਏ ਆ, ਉਹ ਵੀ ਦੇ ਦੇ। ਮੈਂ ਕਿਹਾ ਠੀਕ ਹੈ, ਦਿੰਦੀ ਹਾਂ। ਨਾਲ ਦੀ ਨਾਲ ਅੱਜ ਕੱਪੜੇ ਧੋਏ ਸੀ ਤੇ ਕੱਪੜੇ ਵੀ ਸੁੱਕੀ ਗਏ ਤੇ ਚਾਹ ਬਣਾ ਦਿੰਦੀ ਹਾਂ, ਡੈਡੀ ਵੀ ਆਉਣ ਵਾਲੇ ਆ। ਡੈਡੀ ਕੰਮ ਤੋਂ ਆ ਚੁੱਕੇ ਆ ਤੇ ਮੈਂ ਚਾਹ ਵੀ ਰੱਖਤੀ ਆ ਬਣਾਉਣ ਵਾਸਤੇ। ਤੇ ਆ ਦੇਖੋ, ਆ ਸਾਡੀ ਚਾਹ ਬਣਦੀ ਪਈ ਹੈ। ਚਾਹ ਚੂਹ ਬਣਾ ਕੇ ਆਪਾਂ ਦੇ ਦਿੰਦੇ ਹਾਂ ਉਹਨਾਂ ਨੂੰ, ਕਿਉਂਕਿ ਆਂਦੇ ਸਾਰ ਹੀ ਉਹਨਾਂ ਨੂੰ ਇਹ ਹੁੰਦਾ ਥੋੜ੍ਹੀ ਜਿਹੀ ਚਾਹ ਮਿਲ ਜਾਏ, ਥੱਕਿਆ ਹੁੰਦਾ ਨਾ ਬੰਦਾ ਤਾਂ ਚਾਹ ਦਾ ਜ਼ਿਆਦਾ ਉਹ ਹੁੰਦਾ ਵਾ। ਆਹ ਦੇਖੋ, ਬ੍ਰੈਡ ਪਕੌੜੇ ਵੀ ਹੈਗੇ ਇਹਦੇ ਵਿੱਚ। ਆਹ ਦੇਖੋ ਬਣੇ, ਆਹ ਦੇਖੋ ਪਕੌੜੇ ਪਏ ਆ। ਚਾਹ ਬਣਾਤੀ ਆ ਤੇ ਆ ਪਕੌੜੇ ਪਏ ਆ ਤੇ ਆ ਚਾਹ।
ਤੇ ਸਾਰਾ ਹੋ ਚੀ ਮਿਨ ਸ਼ਹਿਰ ਘੁਮਾਉਂਦੇ ਨੇ। ਪਿਛਲੀ ਵਾਰ ਮੈਂ ਟੂਰ ਲਿਆ ਸੀ, ਤੁਸੀਂ ਕਿਤੇ ਆਉਂਦੇ ਹੋ ਤਾਂ ਉਹ ਟੂਰ ਜ਼ਰੂਰ ਟਰਾਈ ਕਰ ਸਕਦੇ ਹੋ। ਚੱਲਦੇ ਚੱਲਦੇ ਮੈਨੂੰ ਇੱਥੇ ਇੱਕ ਪ੍ਰਿੰਟ ਦੀ ਦੁਕਾਨ ਦਿਖੀ, ਮੈਂ ਪ੍ਰਿੰਟ ਕਢਾਉਣਾ ਸੀ।
ਭਾਈ ਨਹਾ ਪੀ ਕੇ ਵਿਹਲੇ ਵੁਹਲੇ ਹੋ ਗਏ ਆ, ਵਿਹਲੇ ਵੁਹਲੇ ਹੋ ਗਏ, ਮੰਜੇ ਮੁੰਜੇ ਵਿਛਾਤੇ ਆ। ਆ ਲੋ ਜੀ, ਮੰਜੇ ਮੁੰਜੇ ਵਿਛਾਤੇ, ਕੂਲਰ 'ਚ ਜਿਹੜਾ ਥੋੜ੍ਹਾ ਬਹੁਤ ਪਾਣੀ ਪਾਣਾ ਸੀ ਪਾਤਾ ਵਾ। ਬਾਕੀ ਇੱਧਰ ਵੀ ਵਿਛਾਤਾ ਡੈਡੀ ਵਾਸਤੇ ਮੰਜਾ। ਡੈਡੀ ਨਹਾਉਂਦੇ ਪਏ ਆ ਤੇ ਜੋਤੀ ਪਤਾ ਨਹੀਂ ਕਿੱਥੇ ਆ। ਉਹ ਦੇਖੋ, ਉਹ ਜੋਤੀ ਉਹ ਧੋ ਰਹੀ ਹੈ, ਬੋਤਲਾਂ ਧੋ ਰਹੀ ਹੈ, ਕੀ ਧੋ ਰਹੀ ਹੈ? ਆਹ ਦੇਖੋ, ਹੈ ਨਾ, ਧੋਤੀ ਬੋਤਲ? ਹਾਂ, ਦੇਖ ਰਹੇ, ਹੱਸ ਪਈ, ਉਹਨੂੰ ਪਤਾ ਕਿ ਮੇਰੀ ਵੀਡੀਓ ਬਣਾ ਰਹੇ ਨੇ। ਆ ਦੇਖ ਲੈ, ਆ ਗਈ। ਹਾਂ, ਧੋਤੀਆਂ? ਹਾਂ। ਕੀ ਤੋਂ ਇਹਨੇ ਕਿਉਂ ਧੋਈਆਂ?
ਇਹ ਢੱਕਣ ਧੋਏ ਆਪਣੇ ਸਮਾਨ।
ਢੱਕਣ ਕੀ ਕਰਨੇ ਧੋ ਕੇ?
ਆਹ ਸਾਫ਼ ਹੋਏ ਨਾ।
ਆ ਲਓ।
ਦਿਖਾ। ਲੋ ਜੀ, ਆ ਕੇ ਬਹਿ ਗਈ ਆ ਜੀ, ਕੰਮ ਕੁਮ ਸਾਰਾ ਕਰਤਾ ਵਿਚਾਰੀ ਨੇ। ਹੁਣ ਹਾਈ ਬੋਤਲਾਂ ਭਰਨੀ ਹਾਈ। ਹੁਣ ਮੈਂ ਕਿਹਾ ਚੱਲ ਹਵਾ ਹੁਵਾ ਲੈ ਲਵੇ ਇਹਦੇ ਵਾਸਤੇ। ਲਓ ਜੀ, ਦੇਖੋ, ਸਪੈਸ਼ਲ ਮੈਂ ਕੂਲਰ ਲਾਤਾ ਇਹਦੇ ਵਾਸਤੇ। ਮੈਂ ਕੱਲ੍ਹ ਨੂੰ ਇਹ ਨਾ ਕਹਵੇ ਕਿ ਭਾਈ ਮੈਨੂੰ ਹਵਾ ਨਹੀਂ ਦਿੰਦੇ ਹੈਗੇ। ਲੈ ਦੇਖੋ ਕੱਪੜੇ ਕਿਵੇਂ ਉੱਡਦੇ, ਪਜਾਮੇ ਫਟਾਫਟ। ਹੁਣ ਕੀ ਕਰੇਂਗੀ? ਅੱਜ ਸਬਜ਼ੀ ਕੀ ਬਣਾਣੀ ਆ? ਭੈਣ, ਦਾਲ ਤਾਂ ਕੁੱਤੇ ਖਾਂਦੇ ਨੇ। ਕਿਹੜੀ? ਮੂੰਗੀ ਮਸਰੀ ਬਣਾਓ ਫਿਰ। ਯਾਰ, ਇੱਕ ਹੀ ਛੋਲਿਆਂ ਦੀ ਦਾਲ, ਛੋਲਿਆਂ ਦੀ ਦਾਲ ਧਰੀ ਜਾਣਗੇ, ਹੋਰ ਕੋਈ ਕੰਮ ਨਹੀਂ। ਲੋ ਬਾਈ ਜੀ, ਇਹ ਹੁਣ ਬਣਾ ਰਹੀ ਹੈ, ਕੱਟ ਰਹੀ ਹੈ ਲਸਣ ਲੁਸਣ ਤੇ ਬਣਾਊਗੀ ਅੱਜ ਦਾਲ। ਹੈਂ? ਦੇਖੀ ਇੱਧਰ, ਦੇਖੋ ਕੀ ਕਹੀ ਲੱਗੀ। ਜੋਤੀ, ਦੇਖੀ ਇੱਧਰ। ਹਾਂ, ਮੈਂ ਤਾਂ ਕਹਿੰਦਾ ਮੂੰਗੀ ਮਸਰੀ ਡੈਡੀ ਧਰ ਨਾ ਲਈਏ, ਮੂੰਗੀ ਮਸਰੀ ਬਣਾ ਲਓ।
ਦਾਲ तो हो गई ਆ। ਹਾਂ, ਅਗਲੀ ਵਾਰ ਲੈ
ਜੇ ਤੁਸੀਂ ਦਾਲ ਲਿਆਉਂਦੇ ਹੋ ਨਾ, ਤੇ ਮੂੰਗੀ ਮਸਰੀ ਵੀ ਲਿਆਇਆ ਕਰੋ। ਦੋ ਹੀ ਦਾਲਾਂ ਤੁਸੀਂ ਲਿਆਉਂਦੇ ਹੋ ਹਮੇਸ਼ਾ ਬਸ, ਜਿਹੜੀ ਤੁਹਾਨੂੰ ਪਸੰਦ ਆ, ਹੋਰ ਕੋਈ ਨਹੀਂ ਲਿਆਂਦੇ ਤੁਸੀਂ।
ਹਮੇਸ਼ਾ ਨਹੀਂ ਲੈ ਕੇ ਆਂਦੇ ਹੋ, ਠੀਕ ਹੈ ਨਾ? ਪਹਿਲੇ ਮੂੰਗੀ ਮਸਰੀ ਬਣਦੀ ਰਹੀ ਹੈ ਰੋਜ਼।
ਕਿਹੜੀ ਬਣਦੀ ਰਹੀ ਮੂੰਗੀ ਮਸਰੀ?
ਪੈਨਸ਼ਨ ਦੇ ਪੈਸੇ ਦਿੱਤੇ। ਹਾਂ, ਉਹ ਜਿਹੜੀ ਪੁਰਾਣੀ।
ਮੈਂ ਤੁਹਾਨੂੰ ਕਹਿੰਦਾ ਜੇ ਲਿਆਓਗੇ ਤਾਂ ਮੂੰਗੀ ਮਸਰੀ ਵੀ ਲਿਆਇਓ। ਹਾਂ, ਮੈਨੂੰ ਲੱਗਦਾ ਇਹਨੂੰ ਜ਼ਿਆਦਾ ਪਸੰਦ ਆ ਮੂੰਗੀ ਮਸਰੀ, ਤਾਂ ਹੀ ਇਹੀ ਖਾਂਦੀ ਹੈ ਮੂੰਗੀ ਮਸਰੀ। ਉਹ ਸੱਚ ਕਿਹੜੀ ਆ, ਪਤਾ ਨਹੀਂ ਕਿਹੜੀ ਦਾਲ ਆ, ਸਾਂਬਰ ਦੀ ਦਾਲ ਆ ਉਹ।
ਸਾਂਬਰ ਨਹੀਂ ਹੈ।
ਹਾਂ।
ਛੋਲੇ ਦੀ ਦਾਲ ਹੈ।
ਛੋਲਿਆਂ ਦੀ ਦਾਲ, ਉਹ ਤਾਂ ਘੋੜੇ ਖਾਂਦੇ ਆ। ਦੇਖੋ, ਦੇਖੋ, ਕੁਝ ਬੋਲਣ ਲੱਗੀ ਹੈ, ਹੈ ਨਾ?
ਕੋਈ ਗੱਲ ਨਹੀਂ, ਅੱਛੀ ਹੁੰਦੀ ਹੈ ਦਾਲ।
ਖਟਿਆਈ ਜ਼ਿਆਦਾ ਨਾ ਪਾਈਂ।
ਉਹ ਡੈਡੀ, ਮੈਂ ਛੋਲਿਆਂ ਦੀ ਬਣਾਈ, ਉਹ ਵਾਲੀ ਨਹੀਂ ਬਣਾ ਰਹੀ।
ਛੋਲਿਆਂ ਦੀ ਬਣਾ ਰਹੀ ਹੈ। ਆਹੋ, ਖਟਿਆਈ ਠੀਕ ਠੀਕ ਰੱਖੀਂ, ਜ਼ਿਆਦਾ ਨਾ ਰੱਖੀਂ।
ਤੇ ਦੇਖੋ, ਮੈਂ ਆਟਾ ਗੁੰਨਣ ਲੱਗਿਆ, ਦਾਲ ਪਈ, ਸੀਟੀ ਆਉਣ ਲੱਗ ਗਿਆ। ਦੇਖੋ ਇੰਨੀ ਜ਼ੋਰ ਦੀ। ਬੰਦ ਹੋ ਜਾ, ਇੰਨੀ ਜ਼ੋਰ ਦੀ ਲੱਗਦੀ ਹੈ।
ਕੱਲ੍ਹ ਗਾਇਜ਼ ਇਹਨੇ ਬਣਾਏ ਸੀ ਨਾ, ਘਰੇ ਬਣਾਏ ਸੀ ਇਹਨੇ ਪਕੌੜੇ।
ਹਾਂ, ਮੈਂ ਦਿਖਾਏ ਸੀ।
ਬੜੇ ਸਵਾਦ ਬਣੇ ਸੀਗੇ, ਟੋਸਟ ਬੜੇ ਸਵਾਦ ਬਣੇ ਸੀਗੇ।
ਮੈਂ ਉਹਦੇ ਵਿੱਚ ਉਹ ਜਿਹੜਾ ਉਹ ਬਣਾਏ ਸੀ, ਬ੍ਰੈਡ ਰੋਲ, ਉਹ ਵੀ ਅੱਛੇ ਬਣੇ ਸੀ।
ਹਾਂ।
ਇਹਨੂੰ ਸਾਰਾ ਕੁਝ ਬਣਾਉਣਾ ਆਉਂਦਾ, ਦੇਖ ਲਓ।
ਮਤਲਬ ਕਿ ਬਣਾ ਤਾਂ ਸਭ ਕੁਝ ਲੈਂਦੀ ਹੈ, ਗੱਲ ਇਹ ਹੈ ਕਿ ਭਲੇ ਹੀ ਥੋੜ੍ਹੇ ਜਿਹੇ ਬਣੇ ਸੀ ਪਕੌੜੇ, ਪਰ ਇਹ ਹੈ ਕਿ ਬਈ ਸਵਾਦ ਬਹੁਤ ਸੀਗੇ।
ਥੋੜ੍ਹੀ ਜਿਹੀ ਹਮੇਸ਼ਾ ਵਧੀਆ ਬਣਦੀ।
ਸਵਾਦ ਬਣੇ ਤੇ ਦੂਸਰੇ ਨਾ ਉਹ ਭਾਰੀ ਨਹੀਂ ਲੱਗੇ। ਮੈਨੂੰ ਸਭ ਤੋਂ ਵਧੀਆ ਇਹ ਲੱਗਿਆ ਕਿ
ਘਰ ਦੀ ਚੀਜ਼ ਬਣਾਉਣੀ ਸਾਫ਼ ਸੁਥਰੀ ਹੁੰਦੀ ਹੈ, ਘਰੇ ਜਿਹੜੀ।
ਅੱਜ ਵੀ ਹੁਣ ਚਾਹ ਨਾਲ ਖਾਏ ਨੇ ਨਾ ਮੈਂ, ਤੇ ਤੂੰ ਇਹ ਦੇਖ ਲੈ ਕਿ ਮੈਨੂੰ ਇਹ ਚੀਜ਼ ਮਹਿਸੂਸ ਨਹੀਂ ਹੋਈ ਕਿ ਭਾਰੀ ਆ।
ਅੱਛਾ।
ਹਾਂ, ਵਧੀਆ ਬਣੇ ਆ। ਤੇ ਬਾਕੀ ਗਾਇਜ਼ ਇਹ ਹੈ ਕਿ ਹੁਣ ਮੌਸਮ ਦਾ ਤਾਂ ਕਾਫੀ ਫਰਕ ਪੈ ਗਿਆ, ਮੈਨੂੰ ਐਂ ਲੱਗ ਰਿਹਾ, ਕਿਉਂਕਿ ਦੇਖੋ ਹੁਣ ਮੈਂ ਕੂਲਰ ਦੇ ਵਿੱਚ ਲੇਟਿਆ ਹੋਇਆ ਸੀਗਾ, ਆ ਕੂਲਰ ਦੇ ਵਿੱਚ ਮੈਂ ਲੇਟਿਆ ਹੋਇਆ ਸੀਗਾ, ਪਰ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਜਿਵੇਂ ਨਾ ਥੋੜ੍ਹੀ ਬਹੁਤ ਠੰਡ ਲੱਗ ਰਹੀ ਹੈ। ਬਾਕੀ ਤੁਸੀਂ ਦੱਸਿਓ ਕਿ ਇਹ ਮੈਨੂੰ ਹੀ ਲੱਗ ਰਿਹਾ ਕਿ ਸ਼ਾਇਦ ਇੱਦਾਂ ਹੋ ਸਕਦਾ ਵਾ। ਬਾਕੀ ਗਾਇਜ਼ ਆਹ ਦੇਖੋ ਮੰਮੀ ਹੈ ਮੇਰੀ, ਦੇਖ ਰਹੇ ਹੋ ਮੰਮੀ? ਤੇ ਗਾਇਜ਼ ਸੁਪਨੇ ਸੱਚ ਹੁੰਦੇ ਨੇ? ਜੇ ਸੁਪਨੇ ਸੱਚ ਹੁੰਦੇ ਆ ਤੇ ਮੈਨੂੰ ਦੱਸਿਓ, ਕਿਉਂਕਿ ਅੱਜ ਨਾ ਮੈਨੂੰ ਇੱਕ ਦਿਨੇ ਦੁਪਹਿਰੇ ਸੁਪਨਾ ਆਇਆ ਸੀਗਾ। ਮੈਂ ਕੰਮ ਕੁੰਮ ਤੋਂ ਆ ਕੇ ਜਦ ਦੁਪਹਿਰੇ ਆਇਆ ਸੀ ਨਾ, ਤੇ ਮੈਨੂੰ ਇੱਕ ਸੁਪਨਾ ਆਇਆ ਸੀਗਾ। ਤੇ ਹੁਣ ਉਹਦੇ ਵਿੱਚ ਇੱਕ ਪਾਸੇ ਬੈੱਡ ਲੱਗਿਆ, ਇੱਕ ਪਾਸੇ ਇੱਧਰਲੇ ਪਾਸੇ ਬਰਾਊਨ ਜਿਹਾ ਸੋਫਾ ਲੱਗਿਆ, ਤੇ ਮੰਮੀ ਤਾਂ ਹੁਣ ਤੁਹਾਨੂੰ ਪਤਾ ਐਕਸਪਾਇਰ ਹੋ ਗਏ ਨੇ। ਤੇ ਮੰਮੀ, ਮੈਂ ਸੋਫੇ ਦੇ ਉੱਪਰ ਬੈਠਾ, ਮੰਮੀ ਮੇਰੇ ਕੋਲ ਆ ਕੇ ਬਹਿ ਗਈ ਆ। ਤੇ ਪਹਿਲਾਂ ਮੈਂ ਮੰਮੀ ਨੂੰ ਪੁੱਛਿਆ ਕਿ ਮੈਂ ਕਿਹਾ ਤੁਸੀਂ ਕਿੱਥੇ ਸੀਗੇ ਇੰਨੇ ਦਿਨ, ਤੁਸੀਂ ਇੰਨੇ ਦਿਨ ਆਏ ਨਹੀਂ ਗੇ? ਤੇ ਮੰਮੀ ਕਹਿੰਦੀ ਕਿ ਮੈਂ ਦੁਸਹਿਰੇ ਵਾਲੇ ਦਿਨ ਤਾਂ ਮੈਂ ਤੇਰੀ ਭੂਆ ਘਰੇ ਸੀਗੀ ਕੱਲ੍ਹ, ਮਤਲਬ ਕਿ ਕੱਲ੍ਹ ਤੇਰੀ ਭੂਆ ਘਰੇ ਸੀਗੀ ਤੇ ਅੱਜ ਉਰੇ ਆਈ ਆ। ਤੇ ਮੈਂ ਕਿਹਾ ਅੱਛਾ। ਤੇ ਮੈਨੂੰ ਮੰਮੀ ਕਹਿੰਦੀ ਕੰਮ ਕੁਮ ਕੀ ਕਰ ਰਿਹਾ ਹੁਣ ਤੂੰ? ਤੇ ਮੈਂ ਕਿਹਾ ਮੈਂ ਤਾਂ ਹੁਣ ਮਤਲਬ ਕਿ ਰੈਪੀਡੋ ਚਲਾਉਂਦਾ ਵਾਂ, ਮਤਲਬ ਕਿ ਰੈਪੀਡੋ ਜਾਂ ਜਿਵੇਂ ਪੋਰਟਰ ਹੋਇਆ ਉਹੀ ਚਲਾਈਦਾ ਹੁੰਦਾ, ਇਹਦੇ ਵਿੱਚ ਹੀ ਕੰਮ ਕਰ ਰਿਹਾ ਮੈਂ। ਤੇ ਮੰਮੀ ਕਹਿੰਦੀ ਉਹ ਕੀ ਹੁੰਦਾ? ਤੇ ਜੋਤੀ ਕਹਿੰਦੀ ਕਿ ਮੰਮੀ ਉਹਦੇ ਵਿੱਚ ਜਿਵੇਂ ਆਟੋ 'ਤੇ ਸਵਾਰੀ ਸੂਰੀ ਲੈ ਕੇ ਜਾਂਦੇ ਨਾ, ਉੱਦਾਂ ਬਾਈਕ ਟੈਕਸੀ ਦੇ ਉੱਪਰ ਸਵਾਰੀ ਲੈ ਕੇ ਜਾਂਦੇ ਨੇ, ਤੇ ਉਹ ਹੁੰਦਾ। ਮੰਮੀ ਕਹਿੰਦੀ ਅੱਛਾ ਚੱਲ ਠੀਕ ਆ। ਤੇ ਇਹ ਸੁਪਨਾ ਆਇਆ ਸੀ ਮੈਨੂੰ ਦਿਨੇ ਦੁਪਹਿਰੇ ਜਿਹੇ ਆਇਆ ਸੀ, 4 ਕੁ ਵਜੇ ਦੇ ਕੋਲ ਮੈਂ ਉੱਠਿਆ ਨਾ, ਉਦੋਂ ਮੈਨੂੰ ਸੁਪਨਾ ਆਇਆ ਸੀਗਾ, 4 ਵਜੇ ਮੈਂ ਉੱਠਿਆ ਅੱਜ। ਤੇ ਮੈਨੂੰ ਦੱਸਿਓ ਕਿ ਇਹ ਦੁਪਹਿਰ ਦੇ ਸੁਪਨੇ ਸਹੀ ਹੁੰਦੇ ਕਿ ਨਹੀਂ ਹੁੰਦੇ। ਇੱਕ ਮੈਨੂੰ ਰਾਤ ਦਾ ਆਇਆ ਸੀਗਾ, ਜਿਹਦੇ ਵਿੱਚ ਸਮੋਸੇ ਮੰਗੇ ਸੀਗੇ ਮੰਮੀ ਨੇ, ਤੇ ਮੈਂ ਭੂਆ ਨੂੰ ਵੀ ਪੁੱਛਿਆ ਸੀ, ਭੂਆ ਕਹਿੰਦੀ ਕਿ ਜੇ ਕੋਈ ਚੀਜ਼ ਇੱਦਾਂ ਮੰਗੀ ਤਾਂ ਚੰਗੀ ਨਹੀਂ ਹੁੰਦੀ, ਜੇ ਦੇਣੀ ਹੈ ਫਿਰ ਵੀ ਚਟਨੀ, ਖੱਟੀ ਚਟਨੀ ਜਾਂ ਅਚਾਰ ਲਾ ਕੇ ਦੇ ਦਿਓ, ਤੇ ਪਿੱਛੇ ਮਾੜੇ ਐਂ ਧੱਫਾ ਮਾਰ ਕੇ ਜਿਹਨੂੰ ਵੀ ਦੇਣੀ ਉਹਦੇ ਮਾੜੇ ਐਂ ਧੱਫਾ ਮਾਰ ਦਿਓ ਕਿ ਚੱਲ ਏ ਹੁਣ ਅੱਗੇ ਤੋਂ ਨਾ ਆਈਂ। ਤੇ ਬਾਕੀ ਤੁਸੀਂ ਇਹ ਚੀਜ਼ ਮੈਨੂੰ ਕਲੀਅਰ ਕਰਿਓ ਕਿ ਇਹ ਚੀਜ਼ ਸਹੀ ਹੁੰਦੀ ਹੈ ਜਾਂ ਨਹੀਂ ਹੁੰਦੀ ਆ, ਜਾਂ ਕਿਵੇਂ ਹੁੰਦੀ ਹੈ, ਜੋ ਵੀ ਕੁਛ ਹੈ ਮੈਨੂੰ ਦੱਸਿਓ ਜ਼ਰੂਰ ਪਲੀਜ਼।
ਦਾਲ ਬਣ ਗਈ ਆਪਣੀ, ਤੇ ਆ ਦੇਖੋ, ਆਹ ਦੇਖੋ ਦਾਲ, ਚਨਿਆਂ ਦੀ ਦਾਲ ਬਣਾਈ ਹੈ, ਸਵਾਦ ਹੈ ਨਾ। ਭਾਂਡੇ ਦੇਖੋ ਧੋਣ ਵਾਲੇ ਪਏ ਆ ਇੱਧਰ। ਆਉਣ ਲੱਗੇ ਆ, ਦਾਲ ਦੂਲ ਬਣ ਗਈ ਆ, ਇਹਨੂੰ ਕੁੱਕਰ 'ਚ ਕੱਢ ਕੇ ਧੋ ਦਿੰਦੇ ਆ ਭਾਂਡੇ, ਤੇ ਨਾਲ ਆਪਾਂ ਲਾਉਣ ਲੱਗੇ ਜੋਤ। ਗਾਇਸ, ਮੇਰੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਇਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲੂਗਾ, ਜਾ ਕੇ ਚੈੱਕ ਆਊਟ ਕਰ ਲਿਓ। ਗਾਇਸ, ਅੱਜ ਦਾ ਵਲੌਗ ਇਧਰ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਤੇ, ਤਦ ਤੱਕ ਲਈ ਬਾਏ ਬਾਏ।